ਤੇ ਆ ਬਾਈ ਜੀ, ਆ ਜਿਹੜਾ ਤੁਸੀਂ ਪਿੱਛੇ ਟਰੱਕ ਦੇਖ ਰਹੇ ਹੋ, ਟਰੱਕ ਤੇ ਇੱਧਰ ਦੇਖੋ ਯਾਰਡ ਪੂਰਾ, ਤੇ ਆ ਦੇਖੋ ਇੱਕ ਲੰਬਾ ਟਰੱਕ। ਤੇ ਇਹ ਜੀ ਇੱਕ ਰਿਸਾਈਕਲ ਪਲਾਂਟ ਹੈ, ਮਤਲਬ ਕਿ scrap ਦਾ ਕੰਮ ਹੈ ਜੀ ਇੱਥੇ, ਜਿਹਨੂੰ ਆਪਾਂ ਕਹਿ ਲੈਂਦੇ ਆ ਪੰਜਾਬ ਦੇ ਵਿੱਚ ਵੀ ਕਬਾੜ ਦਾ ਕੰਮ। ਜਿਹੜਾ ਕੰਮ ਤੁਸੀਂ ਕਰ ਰਹੇ ਆ, ਇਹ ਕੰਮ ਮੌਂਟਰੀਅਲ ਦੇ ਵਿੱਚ ਆਪਾਂ ਹੈਗੇ ਆ ਤੇ ਇੱਥੇ ਤਾਂ ਕੋਈ ਕਹਿੰਦੇ ਪੰਜਾਬੀ ਕਰਦਾ ਨਹੀਂ ਜੀ ਇਹ।
ਹਾਂਜੀ, ਇਹ ਸਾਰਾ ਜਿੱਦਾਂ ਹੁਣ scrap ਇਹਨੂੰ ਅਸੀਂ ਲਿਆਉਂਦੇ ਆ, ਲਿਆਣ ਕੇ ਸੈਗਰੀਗੇਟ ਕਰੀਦਾ, ਸੈਗਰੀਗੇਟ ਕਰਕੇ ਕਟਿੰਗ ਕਰੀਦੀ ਆ।
ਜੀ।
ਇਹ ਹੁਣ ਮਤਲਬ ਵੀ ਰੈਡੀ ਟੂ ਸ਼ਿਪ ਆ।
ਕਿ ਫਿਰ ਜੇ ਸ਼ਿਪ 'ਚ ਆ ਤਾਂ ਇਹਦਾ ਮਤਲਬ ਕਿਸੇ ਦੂਜੇ ਸਟੇਟ ਜਾਂ ਦੂਜੇ ਦੇਸ਼ ਦੇ ਵਿੱਚ ਤੁਸੀਂ?
ਹਾਂਜੀ, ਇਹ ਸਾਰਾ ਇੱਥੋਂ ਲਕਸ਼ਮੀ ਮਿੱਤਲ ਜਿਹੜਾ ਵਾ ਉਹਨੂੰ ਅਸੀਂ ਸ਼ਿਪ ਕਰੀਦਾ। ਤੇ ਹਾਂਜੀ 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 ਹਾਂਜੀ।
ਜਿਹੜੇ ਸਰੀਆ ਬਣਾਉਂਦੇ ਜੀ? ਉਹ ਅੱਛਾ। scrap ਤੁਸੀਂ ਕਿੱਥੋਂ ਲੱਭਦੇ, ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਭਾਈ ਫਲਾਣੇ ਕੋਲ ਲੋਹਾ ਆਪਾਂ ਲੈ ਲਈਏ, ਜਾਂ ਫਿਰ ਉਹ ਜਿਹੜੇ ਪਿੰਡਾਂ ਦੇ ਵਿੱਚ ਕੁਆੜੀਏ ਤੁਸੀਂ ਤਾਂ ਨਹੀਂ ਉਹ ਰੱਖੇ ਹੋਏ ਵੀ ਹਾਂਜੀ ਲੋਹਾ ਵੇਚ ਰੱਦੀ ਵੇਚ ਕਹਿਣੇ ਵਾਲੇ?
ਨਹੀਂ, ਮਸ਼ੀਨ ਦਾ ਉਹ ਤੁਹਾਨੂੰ ਹਾਂਜੀ ਦਿਖਾਉਣ ਲੱਗੇ ਆ ਜੀ।
ਇਹ ਭਾਜੀ ਕੀ ਚੱਕਣ ਲੱਗੇ ਹੁਣ ਮਸ਼ੀਨ ਨਾਲ?
ਹਾਂਜੀ ਹਾਂਜੀ।
ਆ ਕਾਰ ਹੀ ਭਰ ਲਿਆਂਦੀ ਜੀ ਕਬਾੜ ਦੀ।
ਇਹ scrap ਕਰਨ ਨੂੰ ਸਾਰਾ ਕੁਝ ਗੱਡੀ ਦੇ ਸਣੇ scrap ਕਰਨਾ।
ਅੱਛਾ ਜੀ, ਇਹ ਗੱਡੀ ਵੀ ਵਿੱਚੇ scrap ਦੇ ਦੇ ਗਏ ਜੀ?
ਹਾਂਜੀ।
ਵਾਹ ਜੀ ਵਾਹ।
ਲੋਕੀ ਪਹਿਲਾਂ ਤੇ ਬਿਜ਼ਨਸ ਕਬਾੜ ਸਮਝਦੇ ਆ, ਪਰ ਇਹ ਸੋਨਾ ਹੀ ਆ ਇੱਕ ਭਾਅ ਦਾ। ਹਾਂਜੀ ਜੀ।
ਉਹ ਅੱਛਾ ਅੱਛਾ ਜੀ, ਮਤਲਬ ਕਿ ਉਹ ਬੱਲੇ।
ਉਹ ਦੇਖੋ ਹੁਣ ਉਹ ਡੰਪ ਕਰ ਦੇਣਾ ਵਾ ਉੱਥੇ, ਇਹ ਸਣੇ ਹੀ ਗੱਡੀ scrap ਹੋ ਜਾਣੀ।
ਅੱਛਾ, ਇਹ scrap ਕਰ ਦੇਣੇ ਫਿਰ ਤੁਸੀਂ।
ਹਾਂਜੀ ਜੀ ਜੀ। ਤੇ ਬਾਅਦ ਚ ਇਹ ਲੋਹਾ ਜਿਹੜਾ ਇਹ ਤਕਰੀਬਨ ਏਸ਼ੀਆ 'ਚ ਹੀ ਜਾਂਦਾ, ਇੰਡੀਆ, ਚਾਈਨਾ, ਪਾਕਿਸਤਾਨ, ਬਟ ਅਸੀਂ ਜਿਹੜਾ ਸ਼ਿਪ ਕਰਦੇ ਹਾਂ, ਅਸੀਂ ਸਿਰਫ ਸਿਰਫ ਲਕਸ਼ਮੀ ਮਿੱਤਲ ਨੂੰ ਭੇਜਦੇ ਹਾਂ।
ਹਾਂਜੀ,
ਹਾਂਜੀ।
ਠੀਕ ਹੈ ਜੀ। ਤਾਂ ਬਿਲਕੁਲ ਸਾਫ਼ ਤੌਰ ਤੇ ਬਾਈ ਜੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ scrap.
ਹੁਣ ਇੱਕ ਆਦਮੀ ਆਇਆ, ਜਿੱਦਾਂ ਹੁਣ ਆਹ ਹੀ ਚੀਜ਼ ਆ, ਇਹਦੇ ਵਿੱਚ ਕਾਪਰ ਵੀ ਆ, ਐਲੂਮੀਨੀਅਮ ਵੀ ਆ ਤੇ steel ਵੀ ਆ।
ਹਾਂਜੀ,
ਉਹ ਅਸੀਂ ਤੇ steel ਦੇ ਭਾਅ ਦੇ ਗਿਆ ਸਾਨੂੰ।
ਹਾਂ,
ਹੁਣ ਆਦਮੀਆਂ ਨੇ ਮੰਡੇ ਆਉਣਾ, ਉਹਨਾਂ ਨੇ ਵਿੱਚੋਂ ਕਾਪਰ ਅੱਡ ਕੱਢ ਦੇਣਾ, steel ਅੱਡ ਕੱਢ ਦੇਣੀ।
ਕਟਿੰਗ ਦੇ ਲਈ ਕੈਂਚੀ ਕਿਹੜੀ ਹੈ ਭਾਜੀ?
ਉਹ ਜਿਹੜੀ ਆ ਇੱਕ ਇੱਕ ਇੰਚ, ਉਹ ਤਿੰਨ ਆ ਸਾਡੇ ਕੋਲ। ਹਾਂਜੀ।
ਅੱਛਾ ਜੀ,
ਆ ਇਹਨੂੰ ਦੇਖੋ ਤੁਹਾਨੂੰ, ਆਹ ਜਿਹੜੀ ਹੁਣ ਵੱਡੀ ਪਲੇਟ ਆ, ਉਹ ਏਡੇ ਏਡੇ ਪੀਸ 'ਚ ਕੱਟਿਆ, ਇਹ ਇੱਕ ਮਿੰਟ 'ਚ ਕੱਟ ਦਿੰਦੀ ਆ।
ਹਾਂਜੀ ਜੀ, ਲੋਹਾ ਵੱਡਾ ਮੋਟਾ ਹੋਵੇ। ਹਾਂਜੀ
ਹਾਂਜੀ, ਆਹ ਦੇਖੋ ਕਿੱਦਾਂ ਇਹਨੇ ਕੱਟਿਆ। ਆਹ ਦੇਖੋ, ਆਹ ਸਾਰੇ ਪੀਸ, ਇਹ ਵੱਡਾ ਪੀਸ ਸੀ ਇਹ 'ਚ, ਨਾ ਨਾ ਇਹ 3 ਟਨ ਦੀ ਆ ਜੀ।
ਭਾਜੀ, ਬੱਲੇ ਬੱਲੇ ਬੱਲੇ।
ਹਾਂਜੀ, ਇਹਨੂੰ ਇਦਾਂ ਹੀ ਮੈਲਟ ਕਰਕੇ ਇਹਨੂੰ ਜਦੋਂ ਤੁਸੀਂ ਮੈਲਟ ਕਰ ਲਿਆ, ਉਹਦੇ ਵਿੱਚ ਤੁਸੀਂ ਚੈੱਕ ਕਰ ਲੈਣਾ। ਅਸੀਂ ਉਹਨੂੰ ਦੇ ਦੇ ਕੈਮੀਕਲ ਐਨਾਲਿਸਿਸ ਰਿਪੋਰਟ ਵੀ ਦੇਈਦੀ ਆ, ਉਹਦੇ 'ਚ ਲਿਖਿਆ ਹੁੰਦਾ ਵੀ ਲੋਹਾ ਕਿੰਨਾ, ਫੈਰਸ ਕਿੰਨਾ, ਐਵਰੀਥਿੰਗ।
ਜੀ।
ਉਹ ਮੀਨਸ ਰੀ ਰੋਲਿੰਗ ਹੋ ਜਾਂਦਾ। ਰੋਲਿੰਗ ਮਿਲ ਦਾ ਮਤਲਬ ਵੀ ਮੈਲਟ ਕਰਕੇ ਉਹਨੂੰ ਰੀਸ਼ੇਪ ਦੇ ਦੇਣੀ। ਆਪਣੀ ਗੱਡੀਆਂ 'ਤੇ ਲੈ ਕੇ ਆਉਂਦੇ ਆ ਅਤੇ ਹਾਂਜੀ, ਬਸ ਕਬਾੜੀਏ ਉਹ ਜਿੱਦਾਂ
ਅੱਛਾ, ਇੱਥੇ ਵੀ ਕਬਾੜੀਏ ਆਉਂਦੇ ਆ ਆਪਣੇ, ਜਿਵੇਂ ਸਾਈਕਲਾਂ ਤੇ ਆ ਜੀ, ਇੱਥੇ ਗੱਡੀਆਂ ਤੇ ਆ।
ਗੱਡੀਆਂ 'ਤੇ ਆਪਾਂ ਘਰਾਂ ਤੋਂ ਬਾਹਰੋਂ ਚੱਕ ਕੇ ਲਿਆਣ ਕੇ ਅਤੇ ਉਹਨਾਂ ਨੇ ਮਤਲਬ
ਉਹ ਵੀ ਫਿਰ ਐਂ ਬੋਲੀਆਂ ਲਾ ਕੇ ਲੈ ਕੇ ਆਉਂਦੇ ਵੀ ਹਾਂਜੀ ਕਬਾੜ ਹਾਂਜੀ, ਕਿ ਉਹ ਲੋਕਾਂ ਤੋਂ ਪੈਸਿਆਂ ਦਾ ਖਰੀਦ ਕੇ ਲਿਆਉਂਦੇ?
ਨਹੀਂ, ਨਹੀਂ, ਨਹੀਂ ਜੀ। ਹਾਂਜੀ, ਖਰੀਦ ਕੇ ਵੀ ਲਿਆਉਂਦੇ ਆ, ਕੁਛ ਫ੍ਰੀ ਵੀ ਲੈ ਕੇ ਆਉਂਦੇ ਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, canada ਦੇ ਵਿੱਚ ਵੱਖ-ਵੱਖ ਜਿੱਥੇ ਤੁਹਾਨੂੰ ਥਾਵਾਂ ਬਾਰੇ ਜਾਣਕਾਰੀ ਦੇ ਰਿਹਾ, ਉੱਥੇ ਉਹਨਾਂ ਪੰਜਾਬੀ ਭਰਾਵਾਂ ਦੇ ਨਾਲ ਵੀ ਮੁਲਾਕਾਤ ਕਰ ਰਹੇ ਹਾਂ ਜਿਹੜੇ ਇੱਥੇ ਇਸ ਦੇਸ਼ ਦੇ ਵਿੱਚ ਕਾਫੀ ਜ਼ਿਆਦਾ ਸਮੇਂ ਤੋਂ ਰਹਿ ਰਹੇ ਨੇ ਜਾਂ ਪੁਰਾਣੇ ਆਏ ਹੋਏ ਨੇ। ਫਿਰ ਉਹਨਾਂ ਨੇ ਆਪਣੇ ਕਿਵੇਂ ਬਿਜ਼ਨਸ ਸੈੱਟ ਕੀਤੇ, ਕਿਵੇਂ ਇੱਥੇ ਤਰੱਕੀਆਂ ਕੀਤੀਆਂ, ਤਾਂ ਉਹ ਅਸੀਂ ਗੱਲਬਾਤ ਅੱਜ ਕਰਨੀ ਹੈ। ਤੇ ਆ ਬਾਈ ਜੀ, ਅੱਜ ਜਿਹੜਾ ਤੁਸੀਂ ਪਿੱਛੇ ਟਰੱਕ ਦੇਖ ਰਹੇ ਹੋ, ਟਰੱਕ ਤੇ ਇੱਧਰ ਦੇਖੋ ਯਾਰਡ ਪੂਰਾ, ਤੇ ਆਹ ਦੇਖੋ ਇੱਕ ਲੰਬਾ ਟਰੱਕ, ਤੇ ਇਹ ਜੀ ਇੱਕ ਰਿਸਾਈਕਲ ਪਲਾਂਟ ਹੈ, ਮਤਲਬ ਕਿ scrap ਦਾ ਕੰਮ ਹੈ ਜੀ ਇੱਥੇ, ਜਿਹਨੂੰ ਆਪਾਂ ਕਹਿ ਲੈਂਦੇ ਹਾਂ ਪੰਜਾਬ ਦੇ ਵਿੱਚ ਵੀ kabad ਦਾ ਕੰਮ। ਤਾਂ ਉਹ ਕੰਮ ਬਾਈ ਜੀ ਹੋਰੀਂ ਕਰਦੇ ਨੇ, ਬਾਈ ਸੁਖਵਿੰਦਰ ਸਿੰਘ ਜੀ ਤੇ ਬਾਈ ਹਰਵਿੰਦਰ ਸਿੰਘ ਜੀ ਲਖਣ ਕੇ ਵੱਡਿਆਂ ਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ। ਤੇ ਬਾਈ ਜੀ ਪਤਾ ਲੱਗਦਾ ਕਹਿੰਦੇ ਜੀ ਜਿਹੜਾ ਕੰਮ ਤੁਸੀਂ ਕਰ ਰਹੇ ਆ, ਇਹ ਕੰਮ ਮੌਂਟਰੀਅਲ ਦੇ ਵਿੱਚ ਆਪਾਂ ਹੈਗੇ ਆ ਤੇ ਇੱਥੇ ਤਾਂ ਕੋਈ ਕਹਿੰਦੇ ਪੰਜਾਬੀ ਕਰਦਾ ਨਹੀਂ ਜੀ। ਇਹ ਕਿਵੇਂ ਤੁਸੀਂ ਸ਼ੁਰੂਆਤ ਕੀਤੀ ਸੀ, ਕਦੋਂ ਤੁਸੀਂ ਪਹਿਲਾਂ ਤਾਂ ਇਹ ਦੱਸੋ ਕਦੋਂ ਆਏ ਸੀ ਜੀ ਇੱਥੇ canada 'ਚ?
ਹਾਂ, ਇਹ ਛੋਟੇ ਭਾਈ ਸਾਹਿਬ ਹੁਣੀ ਪਹਿਲਾਂ ਆਏ ਸੀ, ਇਹ 1992 ਦੇ ਵਿੱਚ ਆਏ ਆ ਅਤੇ ਮੈਂ 95 'ਚ, ਅਤੇ ਇਹਨਾਂ ਨੇ ਫੈਮਿਲੀ ਸਪੋਂਸਰ ਕੀਤੀ।
ਅੱਛਾ ਜੀ, ਅੱਛਾ ਜੀ,
ਅਤੇ ਉਹ ਤੋਂ ਬਾਅਦ 'ਚ ਫਿਰ 95 ਤੋਂ ਆਣ ਕੇ ਬਾਅਦ 'ਚ ਅਸੀਂ ਟਰਾਂਸਪੋਰਟ ਸ਼ੁਰੂ ਕੀਤੀ।
ਹਾਂ,
ਟਰਾਂਸਪੋਰਟ ਦੇ ਚੱਲਦਿਆਂ ਚੱਲਦਿਆਂ ਹੀ ਪਰਮਾਤਮਾ ਦੀ ਕਿਰਪਾ ਨਾਲ ਹੀ ਇਹ ਸਾਨੂੰ ਮਤਲਬ ਵੀ ਅਸੀਂ ਯਾਰਡ ਲੱਭਦੇ ਸੀਗੇ ਪਾਰਕਿੰਗ ਲਈ, ਅਤੇ ਉਹ ਫਿਰ ਇੱਧਰ ਨੂੰ ਸਾਡਾ ਰੁਝਾਨ ਹੋ ਗਿਆ।
ਅੱਛਾ ਜੀ। ਤੇ ਇਹ scrap ਦਾ ਕੰਮ ਫਿਰ ਤੁਸੀਂ ਕਦੋਂ ਸ਼ੁਰੂ ਕਰਦੇ ਹੋ ਜੀ?
ਹਾਂਜੀ, ਇਹ ਅਸੀਂ 2017 ਦੇ ਵਿੱਚ ਸ਼ੁਰੂ ਕੀਤਾ ਜੀ।
ਜੀ ਹਾਂਜੀ।
ਹਾਂਜੀ,
ਤੇ ਫਿਰ ਹੁਣ ਤੁਹਾਡੇ ਕੋਲ ਕਿੰਨਾ ਕੁ ਜਿਹੜਾ ਇਹ ਆਪਾਂ ਜਗ੍ਹਾ ਜੇ ਮੰਨੀਏ ਤਾਂ ਕਿੰਨੇ ਏਕੜ ਜੀ ਜਗ੍ਹਾ?
ਇਹ 25 ਕੁ ਏਕੜ ਦੇ ਵਿੱਚ ਆ ਟੋਟਲ ਜੀ। ਤੇ ਹਾਂਜੀ, ਤੇ ਜਿਹੜਾ ਆਪਰੇਸ਼ਨ ਆ ਇਹ ਜਿੱਦਾਂ 17-18 ਏਕੜ 'ਚ ਸਾਰਾ ਆਪਰੇਸ਼ਨ ਚੱਲਣ ਡਿਆ ਜੀ।
ਅੱਛਾ।
ਹਾਂਜੀ।
ਤੇ ਬਿਲਕੁਲ ਆ ਬਾਈ ਜੀ ਟਰੱਕ ਭਰਿਆ ਖੜਾ ਇਹ ਕਾਹਦਾ ਜੀ?
ਹਾਂਜੀ, ਇਹ ਸਾਰਾ ਜਿੱਦਾਂ ਹੁਣ scrap ਇਹਨੂੰ ਅਸੀਂ ਲਿਆਉਂਦੇ ਹਾਂ, ਲਿਆਣ ਕੇ ਸੈਗਰੀਗੇਟ ਕਰੀਦਾ, ਸੈਗਰੀਗੇਟ ਕਰਕੇ ਕਟਿੰਗ ਕਰੀਦੀ ਆ।
ਜੀ।
ਇਹ ਹੁਣ ਮਤਲਬ ਵੀ ਰੈਡੀ ਟੂ ਸ਼ਿਪ ਆ ਤੇ ਇਹ ਡੰਪ ਟ੍ਰੇਲਰ ਆ।
ਅੱਛਾ।
ਇਹਦੇ 'ਚ ਉਧਰੋਂ ਸ਼ਿਪ ਕਰਕੇ ਤੇ ਹੁਣ ਇਹਨੇ ਸਵੇਰੇ ਡਰਾਈਵਰ ਨੇ ਇਹਨੂੰ ਲੈ ਜਾਣਾ ਡਿਲੀਵਰ ਕਰਨ ਨੂੰ।
ਅੱਛਾ, ਮਤਲਬ ਕਿ ਫਿਰ ਜਿਹੜਾ ਤੁਹਾਡਾ scrap ਦਾ ਕੰਮ ਹੈ ਜੀ ਉਹ ਵੀ ਸ਼ਿਪ ਦੇ ਥਰੂ, ਯਾਨੀ ਕਿ ਫਿਰ ਜੇ ਸ਼ਿਪ 'ਚ ਆ ਤਾਂ ਇਹਦਾ ਮਤਲਬ ਕਿਸੇ ਦੂਜੇ ਸਟੇਟ ਜਾਂ ਦੂਜੇ ਦੇਸ਼ ਦੇ ਵਿੱਚ ਤੁਸੀਂ
ਹਾਂਜੀ। ਹਾਂਜੀ, ਇਹ ਸਾਰਾ ਇੱਥੋਂ ਲਕਸ਼ਮੀ ਮਿੱਤਲ ਜਿਹੜਾ ਵਾ ਉਹਨੂੰ ਅਸੀਂ ਸ਼ਿਪ ਕਰੀਦਾ। ਤੇ ਹਾਂਜੀ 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 ਹਾਂਜੀ, ਉਹ ਸਿਰਫ ਇੱਥੋਂ ਉਹ ਹੀ ਆਦਮੀ ਜਿਹੜਾ ਵਾ ਇੰਪੋਰਟ ਕਰ ਰਿਹਾ ਵਾ।
ਜਿਹੜੇ ਸਰੀਏ ਬਣਾਉਂਦੇ ਜੀ? ਉਹ ਅੱਛਾ।
ਹਾਂਜੀ।
ਅੱਛਾ ਜੀ।
ਹਾਂਜੀ ਹਾਂਜੀ।
ਤਾਂ ਬਿਲਕੁਲ, ਸੋ ਬਾਈ ਰਵਿੰਦਰ ਜੀ ਨੇ, ਸੋ ਭਾਜੀ ਪਹਿਲਾਂ ਆ ਜਾਂਦੇ ਆ ਇੱਥੇ। ਤੇ ਬਾਈ ਜੀ ਕਿੰਨਾ ਕੁ ਸੰਘਰਸ਼ ਕਰਨਾ ਪਿਆ ਜੀ ਇੱਥੇ?
ਸੰਘਰਸ਼ ਭਾਅ ਜੀ ਉਹ ਜਿੱਦਾਂ ਬਾਕੀਆਂ ਨੂੰ ਕਰਨਾ ਪੈਂਦਾ, ਕਾਫੀ ਕਾਫੀ ਕਰਨਾ ਪਿਆ ਸ਼ੁਰੂ ਸ਼ੁਰੂ ਦੇ ਵਿੱਚ ਤਾਂ।
ਹਾਂਜੀ।
ਬਾਅਦ ਵਿੱਚ ਚਲੋ ਸਲੋਲੀ ਸਲੋਲੀ ਫਿਰ ਠੀਕ ਹੋ ਜਾਂਦਾ ਬੰਦਾ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਪਹਿਲਾਂ ਕਿਸੇ ਦੇ ਡਰਾਈਵ ਕਰਨੀ, ਫਿਰ ਆਪਣਾ ਟਰੱਕ ਇੱਕ ਲਿਆ, ਫਿਰ ਦੂਜਾ, ਫਿਰ ਇਸੇ ਤਰੀਕੇ ਨਾਲ ਨਾ।
ਹੂੰ ਹੂੰ। ਹਾਂਜੀ ਹਾਂਜੀ।
ਹਾਂਜੀ।
ਸੋ ਬਿਲਕੁਲ, ਤੇ ਹੁਣ ਆਪਾਂ ਭਾਜੀ ਜਿਸ ਥਾਂ ਦੇ ਉੱਤੇ ਚੱਲ ਰਹੇ ਲੋਹੇ ਦਾ ਬਣਿਆ ਹੋਇਆ ਕੀ ਹੈ ਜੀ?
ਇਹ ਸਕੇਲ ਆ ਜੀ, ਜਿਹਨੂੰ ਆਪਾਂ ਇੰਡੀਆ 'ਚ ਧਰਮ ਕੰਡਾ ਕਹੀਦਾ।
ਹਾਂਜੀ ਹਾਂਜੀ। ਅੱਛਾ।
ਹਾਂਜੀ, ਐਕਚੁਅਲੀ ਉਧਰੋਂ ਗੱਡੀ ਆਉਂਦੀ ਆ ਤੇ ਉਹਨੇ ਗੱਡੀ ਨੇ ਇੱਥੇ ਉਹ ਆਣ ਕੇ ਖੜੀ ਹੋ ਜਾਣਾ ਤੇ ਉਹ ਆਪਣਾ ਸਕੇਲ ਤੋਂ ਉਹ ਕੈਮਰਾ ਲੱਗਾ, ਉਹਨੇ ਫਿਰ ਉੱਥੋਂ ਇੰਡੀਕੇਸ਼ਨ ਕਰ ਦੇਣੀ ਆ, ਉਹਨੇ ਰਸੀਦ ਪ੍ਰਿੰਟ ਕਰ ਦੇਣੀ ਆ ਤੇ ਉਹ ਜਦੋਂ ਵੇਟ ਹੋ ਗਿਆ ਉਹ ਤੋਂ ਗਾਂਹ ਅੱਗੇ ਜਾ ਕੇ ਉਹ ਫਿਰ ਸ਼ਿਪ ਹੋ ਜਾਣਾ।
ਅੱਛਾ। ਠੀਕ ਹੈ। ਠੀਕ ਹੈ।
ਹਾਂਜੀ, ਉੱਥੋਂ ਆਣ ਕੇ ਫਿਰ ਖਾਲੀ ਗੱਡੀ ਹੋ ਗਈ, ਕਾਰ, ਗੱਡੀ, ਟਰੱਕ, ਟਰੈਕਟਰ, ਉਹ ਫਿਰ ਖਾਲੀ ਦਾ ਵੇਟ ਹੋ ਜਾਣਾ ਤੇ ਉਹ ਤੋਂ ਫਿਰ ਉਹ ਜਿਹੜਾ ਨੈਟ ਵੇਟ ਕੱਢ ਲੈਣਾ ਕਿੰਨਾ ਵੀ ਲੋਹਾ ਆਇਆ ਜਾਂ ਮਸ਼ੀਨ ਆਈ ਹੈ, ਜੋ ਵੀ ਹੋਇਆ।
ਠੀਕ ਹੈ। ਹਾਂ। ਉਹ ਅੱਛਾ ਜੀ। ਤੇ ਇਹ ਜਿਹੜਾ scrap ਤੁਸੀਂ ਕਿੱਥੋਂ ਲੱਭਦੇ, ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਭਾਈ ਫਲਾਣੇ ਕੋਲ ਲੋਹਾ ਆਪਾਂ ਲੈ ਲਈਏ, ਜਾਂ ਫਿਰ ਉਹ ਜਿਹੜੇ ਪਿੰਡਾਂ ਦੇ ਵਿੱਚ ਕੁਆੜੀਏ ਤੁਸੀਂ ਤਾਂ ਨਹੀਂ ਉਹ ਰੱਖੇ ਹੋਏ ਵੀ ਹਾਂਜੀ ਲੋਹਾ ਵੇਚ ਰੱਦੀ ਵੇਚ ਕਹਿਣੇ ਵਾਲੇ?
ਹਾਂਜੀ। ਨਹੀਂ, ਉਹ ਹੈ ਉੱਦਾਂ ਦਾ ਹੀ ਆ ਜੀ, ਉਹ ਆਪਣੇ ਆਪਣੀ ਗੱਡੀਆਂ 'ਤੇ ਲੈ ਕੇ ਆਉਂਦੇ ਆ ਤੇ ਹਾਂਜੀ, ਬਸ ਕਬਾੜੀਏ ਉਹ ਜਿੱਦਾਂ
ਅੱਛਾ, ਇੱਥੇ ਵੀ ਕਬਾੜੀਏ ਆਉਂਦੇ ਆ ਆਪਣੇ, ਜਿਵੇਂ ਸਾਈਕਲਾਂ ਤੇ ਆ ਜੀ, ਇੱਥੇ ਗੱਡੀਆਂ ਤੇ ਆ।
ਗੱਡੀਆਂ 'ਤੇ ਆਪਾਂ ਘਰਾਂ ਤੋਂ ਬਾਹਰੋਂ ਚੱਕ ਕੇ ਲਿਆਣ ਕੇ ਤੇ ਉਹਨਾਂ ਨੇ ਮਤਲਬ ਵੀ
ਉਹ ਵੀ ਫਿਰ ਐਂ ਬੋਲੀਆਂ ਲਾ ਕੇ ਲੈ ਕੇ ਆਉਂਦੇ ਵੀ ਹਾਂਜੀ ਕਬਾੜ ਹਾਂਜੀ, ਕਿ ਉਹ ਲੋਕਾਂ ਤੋਂ ਪੈਸਿਆਂ ਦਾ ਖਰੀਦ ਕੇ ਲਿਆਉਂਦੇ?
ਨਹੀਂ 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 ਜੀ। ਹਾਂਜੀ, ਖਰੀਦ ਕੇ ਵੀ ਲਿਆਉਂਦੇ ਆ, ਕੁਛ ਫ੍ਰੀ ਵੀ ਲੈ ਕੇ ਆਉਂਦੇ ਆ। ਹਾਂਜੀ, ਇਹ ਕਿਉਂਕਿ ਜਿਹੜਾ ਕਾਪਰ ਐਲੂਮੀਨੀਅਮ ਆ ਤੇ ਉਹਦੀ ਕੀਮਤ ਇਹ ਭਾਈ ਸਾਹਿਬ ਹੁਣਾਂ ਨੂੰ ਵੀ ਜ਼ਿਆਦਾ ਪਤਾ, ਇਹ ਸਾਈਟ 'ਤੇ ਇਹ ਹੁੰਦੇ ਆ।
ਹਾਂ। ਹਾਂਜੀ। ਹਾਂਜੀ।
ਇਹਨਾਂ ਇਹ ਬ੍ਰਦਰ ਤੁਹਾਨੂੰ ਦੱਸਦੇ ਆ ਵੀ ਕੀ ਰੇਟ ਵਗੈਰਾ ਕਿੱਦਾਂ ਹੈ ਨਾ ਪਰਚੇਜ਼ ਕਰਦੇ ਆ, ਪਰਚੇਜ਼ ਮੈਥਡ ਇਹ ਤੁਹਾਨੂੰ ਦੱਸਦੇ।
ਕਿਵੇਂ ਭਾਜੀ, ਇੱਥੇ ਕਿਵੇਂ ਹੁੰਦਾ ਜੀ ਉਹ?
ਭਾਜੀ, ਜਿੱਦਾਂ ਇੱਥੇ ਆਦਮੀ ਆ ਜਾਂਦਾ ਸਕੇਲ 'ਤੇ, ਜਦੋਂ ਉਹਦੇ ਵੇਟ ਹੋ ਗਿਆ, ਉਹਨੇ ਆਪੇ ਪਿੱਛੇ ਡੰਪ ਕਰਨਾ, ਪਿੱਛੇ ਡੰਪ ਜਗ੍ਹਾ ਬਣੀ ਆ, ਉੱਥੇ ਡੰਪ ਕਰਕੇ ਐਮਪਟੀ ਹੋ ਕੇ ਇੱਥੇ ਆ ਜਾਣਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਉਹਦੇ ਵੇਟ ਦੇ ਹਿਸਾਬ ਨਾਲ ਜਿੰਨੇ ਉਹਦੀ ਪੈਸੇ ਬਣੇ, ਉਨੇ ਆਪਾਂ ਉਹਨੂੰ ਦੇ ਦੇਣੇ ਆ। ਜੇ ਉਹਦੇ ਕੋਲ ਹੈਗਾ, ਜੇ ਕੋਪਰ ਆ ਜਾਂ ਬਰਾਸ ਆ ਜਾਂ ਐਲੂਮੀਨੀਅਮ ਆ, ਉਹ ਛੋਟੀ ਸਕੇਲ ਆ ਉੱਧਰ, ਉੱਥੋਂ ਫਿਰ ਉਹ ਬਾਕਸਾਂ 'ਚ ਪਾ ਦੇਣਾ ਉੱਧਰੋਂ, ਫਿਰ ਗਰਾਜ ਦੇ ਅੰਦਰ ਰੱਖ ਲਈਦਾ, ਕਿਉਂਕਿ ਉਹਦੀ ਕੀਮਤ ਜ਼ਿਆਦਾ ਹੁੰਦੀ ਹੈ ਨਾ।
ਹੂੰ। ਅੱਛਾ ਜੀ। ਉਹ ਉਹਨਾਂ ਨੂੰ ਪਤਾ ਵੀ ਤੁਸੀਂ ਫਿਕਸ ਰੇਟ ਰੱਖਿਆ, ਜਾਂ ਫਿਰ ਕਈ ਵਾਰ ਇਹ ਵੀ ਹੋ ਜਾਂਦਾ ਵੀ ਭਾਈ ਇੰਨੇ ਨਹੀਂ ਇੰਨੇ ਦੇ ਦਿਓ ਜੀ ਸਰ, ਇੰਨੇ ਆ?
ਨਹੀਂ, ਉਹ ਲਿਸਟ ਬਣੀ ਹੁੰਦੀ ਹੈ ਸਾਰੇ ਜਿੰਨੇ ਸਾਡੀ ਜਿੱਦਾਂ ਆਲੇ ਦੁਆਲੇ ਇੱਥੇ 30 ਕਿਲੋਮੀਟਰ ਦੇ ਏਰੀਏ ਦੇ ਵਿੱਚ ਤਿੰਨ ਚਾਰ ਹੈਗੇ ਆ ਹੋਰ, ਅਤੇ ਉਹਨਾਂ ਦੀ ਸੇਮ ਪ੍ਰਾਈਸ ਹੁੰਦੀ ਸਾਰਿਆਂ ਦੀ, ਉਹਨਾਂ ਨੂੰ ਪਤਾ ਹੁੰਦਾ ਵੀ ਪ੍ਰਾਈਸ ਸੇਮ ਹੈ।
ਹੂੰ। ਤਾਂਬੇ ਦਾ ਕੀ ਰੇਟ ਚੱਲਦਾ ਜੀ ਫਿਰ ਇੱਥੇ?
ਤਾਂਬੇ ਦਾ ਜਿਹੜਾ ਸਾਡਾ ਬਾਈ ਹੈ ਇਸ ਵੇਲੇ, ਉਹ ਹੈਗਾ $4.50 ਨੂੰ ਪੌਂਡ।
ਅੱਛਾ ਜੀ।
ਜਿਹੜਾ ਮਤਲਬ ਪਿਓਰ ਆ, ਅਸਲੀ ਨਾ, ਕਲੀਨ ਆ ਜਿਹੜਾ।
ਹਾਂ ਹਾਂ। ਪੌਂਡ ਦੇ ਵਿੱਚ ਕਿੰਨੇ ਹੋ ਗਏ ਜੀ ਉਹ?
ਇਹ ਉਹ ਕੋਈ 9 ਕੁ ਡਾਲਰ ਨੂੰ ਕਿੱਲੋ ਲਾ ਲਓ, 9 ਡਾਲਰ ਕੁਛ ਸੈਂਟ ਨੂੰ ਕਿੱਲੋ, ਹਾਂਜੀ।
9 ਡਾਲਰ ਕਿਲੋ। ਹਾਂ।
ਅਤੇ ਜਿਹੜਾ ਐਲੂਮੀਨੀਅਮ ਆ, ਉਹ 50 ਕੁ ਪੈਸੇ ਨੂੰ, 50 ਸੈਂਟਸ ਨੂੰ ਪਾਉਂਡ ਆ।
ਅੱਛਾ ਜੀ।
ਅਤੇ ਬਾਕੀ ਕਈ ਹੈਗੇ ਆ, ਫਿਰ ਉਹ ਪਿੱਛੇ ਡੰਪ ਕਰ ਜਾਂਦੇ ਆ। ਉਹ ਫਿਰ ਜਿੱਦਾਂ ਕੱਲ੍ਹ ਨੂੰ ਬੰਦੇ ਮੰਡੇ ਹੁੰਦੇ ਆ ਇੱਥੇ ਜਿਹੜੇ ਕੰਮ ਕਰਦੇ, ਉਹ ਫਿਰ ਰੀਸਾਈਕਲ ਕਰ ਲੈਂਦੇ, ਉਹਨੂੰ ਸੈਪਰੇਟ ਕਰ ਲੈਣਾ, ਉਹ ਫਿਰ ਤੁਹਾਡਾ ਪ੍ਰੋਫਿਟ ਆ, ਉਹ ਫਿਰ ਆਪਣਾ ਖਰਚਾ ਪਾਣੀ ਉੱਥੋਂ ਉਹਨਾਂ ਦਾ ਚੱਲੀ ਜਾਂਦਾ।
ਉਹ ਅੱਛਾ, ਤੇ ਬਹੁਤ ਵੱਡਾ ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਬਾਈ ਜੀ ਹੋਰਾਂ ਨੇ ਚੀਜ਼ਾਂ ਅਲੱਗ ਕੀਤੀਆਂ ਹੋਈਆਂ, ਲੋਹਾ ਅਲੱਗ ਪਿਆ, ਟਾਇਰ ਜਿੱਥੇ ਪਏ ਜੀ ਉੱਥੇ ਟਾਇਰ ਹੀ ਪਏ ਆ। ਤੇ ਬਾਈ ਜੀ ਮੈਂ ਦੇਖ ਰਿਹਾ ਭਾਜੀ ਆਪਾਂ ਜਿੱਥੋਂ ਸਟਾਰਟ ਕੀਤਾ ਜੀ, ਟਰੱਕ ਖੜੇ ਆ ਜੀ ਸਾਹਮਣੇ, ਇਹ ਟਰੱਕ ਖੜੇ ਆ ਜੀ, ਇੱਧਰ ਟਰੱਕ ਖੜਾ ਜੀ, ਉਹ ਖੜੇ ਟਰੱਕ ਜੀ, ਇਹ ਸਾਰੇ scrap ਦੇ ਵਿੱਚ ਹੀ ਲਏ ਹੋਏ ਜੀ ਇਹ?
ਨਹੀਂ ਨਹੀਂ ਜੀ, ਇਹ ਸਾਰੇ ਰਨਿੰਗ 'ਚ ਆ। ਇਹ ਟਰੱਕ ਜਿਹੜੇ ਆ, ਮਤਲਬ ਵੀ ਜੇ ਆਪਾਂ ਟਰਾਂਸਪੋਰਟ ਕਰਦੇ ਨਾਲ, ਕਿਉਂਕਿ ਲੋਕਲ ਟਰਾਂਸਪੋਰਟ ਵੀ ਕਰਦੇ ਆ, ਹਾਈਵੇ ਦੀ ਟਰਾਂਸਪੋਰਟ ਵੀ ਕਰਦੇ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਤਾਂ ਕਰਕੇ ਇਹ ਯੂਜ਼ ਵਾਲੇ ਆ ਟਰੱਕ ਸਾਰੇ। ਹਾਂਜੀ
ਠੀਕ ਹੈ। ਜੇ ਕੋਈ ਮਤਲਬ ਕਿ ਤੁਹਾਨੂੰ ਮਿਲ ਜਾਂਦਾ ਵੀ ਟਰੱਕ ਕਵੇ ਵੀ scrap ਦੇ ਵਿੱਚ ਵੇਚਣਾ, ਉਹ ਵੀ ਲੈ ਲੈਂਦੇ ਹੋ ਤੁਸੀਂ?
ਹਾਂਜੀ ਹਾਂਜੀ। ਉਹ ਫਿਰ ਟਰੱਕ ਲਿਆਣ ਕੇ ਉਹਨੂੰ ਅਸੀਂ ਪ੍ਰੈਸ ਕਰ ਦਈਦਾ, ਸਮਝ ਲਓ ਉਹ ਲੋਹੇ ਦੇ ਭਾਅ ਵੇਟ ਦੇ ਹਿਸਾਬ ਨਾਲ ਅਸੀਂ ਲਈਦਾ। ਉਹ ਤੁਹਾਨੂੰ ਹੁਣ ਬ੍ਰਦਰ ਹੁਣੀ ਦੱਸਦੇ ਆ ਉਸ ਮਤਲਬ ਵੀ ਉਹ ਸਾਰਾ ਮਸ਼ੀਨ ਦਾ ਉਹ ਤੁਹਾਨੂੰ ਹਾਂਜੀ ਦਿਖਾਉਣ ਲੱਗੇ ਆ ਜੀ।
ਇਹ ਭਾਜੀ ਕੀ ਚੱਕਣ ਲੱਗੇ ਹੁਣ ਮਸ਼ੀਨ ਨਾਲ?
ਹਾਂਜੀ ਹਾਂਜੀ ਹਾਂਜੀ।
ਆ ਕਾਰ ਹੀ ਭਰ ਲਿਆਂਦੀ ਜੀ ਕਬਾੜ ਦੀ। ਤੇ ਹਾਂਜੀ, ਇਹ ਕੌਣ ਲੈ ਆਇਆ ਜੀ?
ਇਹ ਕਸਟਮਰ ਹੀ ਲੈ ਕੇ ਆਇਆ ਜਿੱਦਾਂ, ਇਹ ਉਹ ਹੁਣ ਇੱਦਾਂ ਉਹਨੂੰ ਆਫਲੋਡ ਕਰ ਲੈਣਾ ਜਿੱਦਾਂ।
ਵਾਹ ਜੀ ਵਾਹ। ਅੱਛਾ।
ਹਾਂਜੀ, ਉਹ ਤੁਹਾਨੂੰ ਹੁਣ ਦੱਸ ਰਿਹਾ ਵੀ ਟਰੱਕ ਚੋਂ ਗੱਡੀ ਚੋਂ ਕੱਢ ਲੈਣੀ ਬਾਹਰ। ਹਾਂਜੀ
ਅੱਛਾ ਜੀ।
ਹਾਂਜੀ। ਇਹ ਹੁਣ ਲੈ ਕੇ ਜਾ ਰਹੇ ਆ ਜਿੱਦਾਂ ਹੁਣ ਪਿੱਛੇ, ਕਿਉਂਕਿ ਇਹਨੂੰ ਆਪਾਂ ਪਿੱਛੇ ਸਿੱਟਣਾ, ਉੱਥੋਂ ਗਾਂਹ ਸੈਗਰੀਗੇਟ ਹੋਣੀ ਆ। ਹਾਂਜੀ।
ਠੀਕ ਹੈ ਜੀ।
ਹਾਂ
ਤਾਂ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਸਾਫ਼ ਤੌਰ ਤੇ।
ਹਾਂ, ਇਹ 'ਚੋਂ ਫੇਰ ਕਿਹੜਾ ਕਾਪਰ, ਐਲੂਮੀਨੀਅਮ ਆ।
ਹਲੇ ਅਲੱਗ ਕਰਨਾ। ਇਹ kabadia ਦੇ ਗਿਆ ਜੀ ਤੁਹਾਨੂੰ ਕੋਈ ਇੱਥੇ?
ਹਾਂਜੀ। ਇਹ ਹਾਂਜੀ।
ਗੱਡੀ ਭਰ ਕੇ ਹੀ ਦੇ ਗਿਆ ਜੀ ਕਿ ਭਰੀ ਤੁਸੀਂ ਆਪ ਗੱਡੀ ਦੇ ਵਿੱਚ ਕਬਾੜ?
ਨਹੀਂ ਨਹੀਂ ਨਹੀਂ, ਇੱਦਾਂ ਭਰ ਕੇ ਹੀ ਜਿੱਦਾਂ ਕਸਟਮਰ ਹੀ ਲੈ ਕੇ ਆਉਂਦੇ ਆ। ਦੇਖੋ, ਆ ਵੀ ਇੱਦਾਂ ਭਰੀ ਆ। ਇਹ scrap ਕਰਨ ਨੂੰ ਸਾਰਾ ਕੁਛ ਗੱਡੀ ਦੇ ਸਣੇ scrap ਕਰਨਾ।
ਅੱਛਾ ਜੀ, ਇਹ ਗੱਡੀ ਵੀ ਵਿੱਚੇ scrap ਦੇ ਦੇ ਗਏ ਜੀ?
ਹਾਂਜੀ।
ਵਾਹ ਜੀ ਵਾਹ। ਸੋ ਇੱਕ ਉਹ ਪਿੱਛੇ ਉਹ ਚਿੱਟਾ ਜਿਹਾ ਟਰੱਕ ਜੀ, ਉਹ ਪੋਟੈਟੋ ਚਿਪਸ ਜੀ, ਉਹ ਵੀ scrap ਦੇ ਵਿੱਚ ਹੀ ਆਇਆ ਹੋਇਆ ਜੀ?
ਹਾਂਜੀ, ਉਹ ਵੀ scrap ਆ ਜੀ। ਇਹਨੂੰ ਹਾਂਜੀ, ਇਹ ਟ੍ਰੇਲਰ ਨੂੰ ਜਿੱਦਾਂ ਹੁਣ ਡੀਮੋਲਿਸ਼ ਕਰ ਦੇਣਾ, ਪ੍ਰੈਸ ਕਰਕੇ ਸੈਗਰੀਗੇਟ ਕਰ ਲੈਣਾ ਸਾਰਾ ਕੁਛ, ਲੋਹਾ ਅੱਡ ਕੱਢ ਲੈਣਾ, ਪਲਾਸਟਿਕ ਅੱਡ ਕੱਢ ਦੇਣੀ।
ਟ੍ਰੇਲਰ। ਹਾਂ,
ਹਾਂਜੀ।
ਸੋ ਬਿਲਕੁਲ। ਤੇ ਭਾਜੀ ਆਪਣੇ ਲੋਕ ਇਹ ਕੰਮ ਨੂੰ ਕਰਨ ਨੂੰ ਜ਼ਿਆਦਾ ਪਸੰਦ ਨਹੀਂ ਕਰਦੇ ਜਾਂ ਫਿਰ ਕਿਉਂ ਨਹੀਂ? ਹੁਣ ਤੁਸੀਂ ਇਹ ਵੀ ਪਤਾ ਲੱਗਾ ਵੀ ਮੌਂਟਰੀਅਲ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ ਆਪਣੇ ਪੰਜਾਬੀ ਸਿਰਫ ਤੁਸੀਂ ਹੋ ਆ ਜਿਹੜਾ ਕਬਾੜ ਦਾ ਕੰਮ ਕਰ ਰਹੇ ਆ ਜੀ।
ਹਾਂਜੀ, ਨਹੀਂ, ਇਹ ਸਾਰੇ ਕੈਨੇਡਾ 'ਚ ਹੀ ਰੀਸਾਈਕਲ ਪਲਾਂਟ ਸਿਰਫ ਤੇ ਸਿਰਫ ਪਰਮਾਤਮਾ ਦੀ ਸਾਡੇ 'ਤੇ ਬਖਸ਼ਿਸ਼ ਹੋਈ ਆ, ਕਿਉਂਕਿ ਇਹਨੂੰ ਲੋਕੀ ਪਹਿਲਾਂ ਤੇ ਬਿਜ਼ਨਸ ਕਬਾੜ ਸਮਝਦੇ ਆ, ਪਰ ਇਹ ਸੋਨਾ ਹੀ ਆ ਇੱਕ ਭਾਅ ਦਾ। ਹਾਂਜੀ ਜੀ।
ਉਹ ਅੱਛਾ ਅੱਛਾ ਜੀ, ਮਤਲਬ ਕਿ ਉਹ ਬੱਲੇ।
ਉਹ ਦੇਖੋ ਹੁਣ ਉਹ ਡੰਪ ਕਰ ਦੇਣਾ ਵਾ ਉੱਥੇ, ਇਹ ਸਣੇ ਹੀ ਗੱਡੀ scrap ਹੋ ਜਾਣੀ।
ਅੱਛਾ, ਇਹ scrap ਕਰਦੇ ਨੇ ਫਿਰ ਤੁਸੀਂ।
ਹਾਂਜੀ। ਜੀ। ਤੇ ਬਾਅਦ ਚ ਇਹ ਲੋਹਾ ਜਿਹੜਾ ਇਹ ਤਕਰੀਬਨ ਏਸ਼ੀਆ 'ਚ ਹੀ ਜਾਂਦਾ, ਇੰਡੀਆ, ਚਾਈਨਾ, ਪਾਕਿਸਤਾਨ।
ਹਾਂਜੀ,
ਬਟ ਅਸੀਂ ਜਿਹੜਾ ਸ਼ਿਪ ਕਰਦੇ ਹਾਂ, ਅਸੀਂ ਸਿਰਫ ਸਿਰਫ ਲਕਸ਼ਮੀ ਮਿੱਤਲ ਨੂੰ ਭੇਜਦੇ ਹਾਂ। ਹਾਂਜੀ।
ਠੀਕ ਹੈ ਜੀ। ਤਾਂ ਬਿਲਕੁਲ ਸਾਫ਼ ਤੌਰ ਤੇ ਬਾਈ ਜੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ scrap ਜਿਹੜੀ
ਇਹ ਜ਼ਿਆਦਾ ਜੀ ਮਸ਼ੀਨਰੀ ਦਾ ਕੰਮ ਆ।
ਜੀ ਜੀ।
ਹਾਂਜੀ, ਇਹ 'ਚ ਲੇਬਰ ਇੰਨੀ ਜ਼ਿਆਦਾ ਨਹੀਂ, ਪਰ ਇਹ ਆ ਵੀ
ਸੋ ਬਾਈ ਜੀ ਸਿਰਫ ਮੌਂਟਰੀਅਲ ਨਹੀਂ, ਕੈਨੇਡਾ ਦਾ ਇੱਕੋ ਇੱਕ ਪੰਜਾਬੀ ਵੀਰ ਜਾਂ ਸਾਡੇ ਪੰਜਾਬ ਤੋਂ ਜਿਹੜੇ ਨੇ ਉਹ ਕੰਮ ਕਰਦੇ ਨੇ ਪੂਰੇ ਕੈਨੇਡਾ ਦੇ ਵਿੱਚ, ਕਹਿੰਦੇ scrap ਦਾ ਕੰਮ ਤੁਹਾਡੇ ਕੋਲੇ ਆ ਜੀ।
ਹਾਂਜੀ, ਇਹ ਪ੍ਰਮਾਤਮਾ ਨੇ ਦਿੱਤਾ ਜੀ। ਹਾਂਜੀ, ਉਹਨਾਂ ਦੀ ਬਖਸ਼ਿਸ਼ ਸਮਝ ਲਓ। ਹਾਂਜੀ, ਇਹ ਕਿਉਂਕਿ ਇਹਦੀ ਮੋਨੋਪੋਲੀ ਆ ਇਸ ਬਿਜ਼ਨਸ 'ਚ। ਇੱਥੇ ਕਿਊਬਿਕ ਸਟੇਟ 'ਚ ਸਿਰਫ ਦੋ ਆਦਮੀ, ਉਹ ਵੀ ਫਰੈਂਚ ਆ, ਜਿਹੜੇ ਓਨ ਕਰਦੇ ਆ।
ਹੂੰ, ਅੱਛਾ ਜੀ।
ਹਾਂਜੀ। ਤੇ
ਉਹ ਕਰਨ ਨਹੀਂ ਦਿੰਦੇ ਕਿਸੇ ਨੂੰ ਮਤਲਬ ਕਿ?
ਫਿਰ ਡੰਡੇ ਦੇ ਜ਼ੋਰ ਨਾਲ ਹੀ ਕਰ ਰਹੇ ਹੋ ਤੁਸੀਂ?
ਤੁਸੀਂ ਇਹ ਵੀ ਕਹਿ ਸਕਦੇ। ਨਹੀਂ, ਇਹ ਸਮਝ ਲਓ ਪਿਆਰ ਨਾਲ ਜੀ, ਵੀ ਡੰਡਿਆਂ ਦੇ ਜ਼ੋਰ ਦਾ ਨਹੀਂ, ਬਸ ਵੀ ਪਰਮਾਤਮਾ ਦੀ ਕਿਰਪਾ ਹੀ ਸਮਝ ਲਓ, ਕਿਉਂਕਿ ਇਹ ਬੜਾ ਕੰਪਲੀਕੇਟਡ ਜਿਹਾ ਕੰਮ ਆ।
ਹੂੰ ਹਾਂ
ਹੈ ਸੌਖਾ ਵਾ, ਇਨਕਮ ਬਹੁਤ ਆ, ਪਰ ਇਹ ਆ ਵੀ ਇਹ 'ਚ ਮਸ਼ੀਨਰੀ, ਮਨੀ, ਕਈ ਚੀਜ਼ਾਂ ਇਨਵੋਲਵਮੈਂਟ ਆ ਜਿਹੜੀਆਂ ਵੀ ਮੋਨੋਪੋਲੀ ਵਾਲਾ ਵਾ ਸਮਝ ਲਓ ਕਿੱਤਾ।
ਜੀ ਜੀ ਜੀ। ਤੇ ਭਾਜੀ ਜਿਵੇਂ ਹੁਣ ਕਿਸੇ ਨੂੰ ਕੋਈ ਚੈਨਲ ਆ ਗਏ ਤੁਹਾਡੇ ਕੋਲ, ਕਿਸੇ ਤਰ੍ਹਾਂ ਦੇ ਕੋਈ ਲੋਹੇ ਦੀ ਲੋੜ ਹੈ ਕਿਸੇ ਨੂੰ, ਕੋਈ ਫਰਿੱਜ ਦੇ ਵਿੱਚੋਂ ਕੋਈ ਸਮਾਨ ਦੀ ਲੋੜ ਹੈ, ਕੋਈ ਗੱਡੀਆਂ ਦਾ ਕੋਈ ਸਮਾਨ ਦੀ ਲੋੜ ਹੈ, ਉਹ ਵੀ ਲੋਕ ਆ ਜਾਂਦੇ ਆ ਜੀ ਵੀ ਭਾਈ ਪੁਰਾਣਾ ਪਾਰਟ ਆਹ ਵਾਲੀ ਗੱਡੀ ਦਾ ਮਿਲ ਜੂਗਾ ਜੀ ਇਸ ਤਰ੍ਹਾਂ?
ਨਹੀਂ, ਉਹ ਭਾਜੀ ਸਾਡਾ ਰੀਸਾਈਕਲ ਦਾ ਵਾ, ਉਹ ਅਸੀਂ ਪਾਰਟਸ ਨਹੀਂ ਕੱਢੀਦੇ, ਪਾਰਟਸ ਨਹੀਂ ਅਸੀਂ ਵੇਚੀਦੇ।
ਅੱਛਾ ਜੀ।
ਉਹਨੂੰ scrap ਯਾਰਡ ਕਹਿੰਦੇ ਆ, ਉਹ ਚੀਜ਼ ਵੱਖਰੀ ਆ।
ਅੱਛਾ ਜੀ।
ਹਾਂਜੀ ਹਾਂਜੀ।
ਓਕੇ। ਉਹ ਰੀਸਾਈਕਲ ਦਾ ਮਤਲਬ ਫਿਰ ਰੀਸਾਈਕਲ ਕਿਵੇਂ ਕਰਦੇ ਹੋ ਤੁਸੀਂ?
ਮਤਲਬ ਵੀ ਹੁਣ ਜਿੱਦਾਂ ਇਹਨੂੰ ਲੋਹਾ, ਜਿੱਦਾਂ ਟਰੱਕ ਹੀ ਆ, ਉਹਨੂੰ ਸਮੈਸ਼ ਕਰਕੇ, ਪ੍ਰੈਸ ਕਰਕੇ, ਉਹ 'ਚੋਂ ਜਿੱਥੇ ਅਸੀਂ ਭੇਜਣਾ ਉੱਥੋਂ ਰਬੜ ਨਾਲ ਕੱਢ ਦੇਣੀ, steel ਅੱਡ ਕੱਢ ਦੇਣੀ, ਸਾਰਾ ਕੁਝ ਸੈਪਰੇਟ ਕਰ ਦੇਣਾ।
ਪ੍ਰੈਸ। ਹਾਂਜੀ। ਉਹ ਅੱਛਾ, ਠੀਕ ਹੈ।
ਹਾਂਜੀ
ਤਾਂ ਬਾਈ ਜੀ, ਬਾਈ ਹੋਰੀਆਂ, ਬਾਈ ਸੁਖਵਿੰਦਰ ਜੀ, ਜਿਹੜੇ ਲਕਸ਼ਮੀ ਮਿੱਤਲ ਨੇ steel ਦੀ ਕੰਪਨੀ ਇੰਡੀਆ ਦੇ ਵਿੱਚ ਮਤਲਬ ਕਿ ਸਭ ਤੋਂ ਵੱਡਾ ਬਿਜ਼ਨਸ, ਉਹਨਾਂ ਦੇ ਨਾਲ ਡੀਲ ਹੁੰਦੀ ਹੈ ਜੀ ਸਿੱਧੀ। ਤੇ ਐਵੇਂ ਨਾ ਕਿਤੇ ਕਹੋ ਵੀ ਹਾਂਜੀ ਇਹ ਕਬਾੜੀਏ ਆ ਇਸ ਤਰ੍ਹਾਂ, ਕਿਉਂਕਿ ਇਹ ਕਹਿ ਸਕਦੇ ਵੀ ਇੰਟਰਨੈਸ਼ਨਲ ਲੈਵਲ ਤੇ ਕਬਾੜੀਏ ਆ। ਹਾਂਜੀ ਕਿ ਨਹੀਂ ਬਾਈ?
ਹਾਂਜੀ, ਇਹ ਤੁਸੀਂ ਕਹਿ ਸਕਦੇ ਜੀ।
<laughs> ਹਾਂ।
ਹਾਂਜੀ ਹਾਂਜੀ, ਸਹੀ ਗੱਲ ਆ ਤੁਹਾਡੀ। ਹਾਂਜੀ
ਤੇ ਆਪਣੇ ਕੋਲ ਇੱਥੇ ਕਿੰਨੇ ਬੰਦੇ ਵੀ ਕੰਮ ਕਰਦੇ ਜੀ ਤੇ ਰਾਤ ਨੂੰ ਇਹਦੇ ਫਿਰ ਧਿਆਨ ਧਿਊਨ ਰੱਖਣ ਲਈ ਜੀ
ਹਾਂਜੀ। ਇਹ ਹਾਂਜੀ, ਨਹੀਂ, ਸਿਕਿਉਰਿਟੀ ਵਾਲਾ ਦੇਖੋ ਉਹ ਰੂਮ ਆ, ਉੱਥੇ ਉਹ ਸੌਂਦੇ ਆ ਦੋ ਆਦਮੀ।
ਕਿੰਨ?
ਹਾਂਜੀ, 24 ਘੰਟੇ ਸਿਕਿਉਰਿਟੀ ਇਹਦੀ ਆ। ਫਿਰ ਕੈਮਰੇ ਲੱਗੇ ਆ, ਤੁਸੀਂ ਉਹ ਦੇਖੋ ਕੈਮਰੇ, ਉਹ ਉੱਥੇ ਵੀ ਕੈਮਰੇ, ਮਤਲਬ ਘੱਟੋ ਘੱਟ 20-25 ਕੈਮਰੇ ਵੀ ਆ।
ਅੱਛਾ ਜੀ। ਤੇ ਭਾਜੀ ਉੱਥੇ ਤੁਸੀਂ ਅਲੱਗ-ਅਲੱਗ ਕੀਤੇ ਹੋਏ ਪਏ ਆ ਉੱਥੇ ਜੀ ਉਹ ਡੱਬਿਆਂ 'ਚ?
ਹਾਂਜੀ, ਉਹ ਹਾਂਜੀ, ਉਹ ਡੱਬਿਆਂ 'ਚ ਕਾਪਰ ਅੱਡ ਆ, ਮੋਟਰਾਂ ਅੱਡ ਆ, ਕੰਡੈਂਸਰ ਅੱਡ ਆ, ਉਹ ਸਾਰਾ ਸੈਗਰੀਗੇਟ ਕੀਤਾ।
ਹੂੰ।
ਇਹ ਫਿਰ ਵੱਖਰੀ ਵੱਖਰੀ ਆਈਟਮ ਵੱਖਰੇ ਵੱਖਰੇ ਰੇਟਸ 'ਤੇ ਵਿਕਦੀਆਂ ਜੀ।
ਅੱਛਾ ਜੀ। ਦੇ ਮਤਲਬ ਕਿ ਕਬਾੜ ਭਾ ਜਾਣਾ, ਪਰ ਹੈ ਇਹ ਇੱਕ ਤਰ੍ਹਾਂ ਦਾ ਤੁਹਾਡੇ ਲਈ ਸੋਨਾ ਹੀ ਹੁੰਦਾ।
ਇਹ ਸੋਨਾ ਕੀ ਜੀ, ਇਹ ਡਾਇਮੰਡ ਹੀ ਆ।
ਅੱਛਾ।
ਹਾਂਜੀ ਹਾਂਜੀ। ਤੇ ਕਿਉਂਕਿ ਸਾਨੂੰ ਨਹੀਂ ਪਹਿਲਾਂ ਪਤਾ ਵੀ ਇਹ ਜਦੋਂ ਅਸੀਂ ਲਿਆ ਤੇ ਉਹ ਬਾਅਦ 'ਚ ਹੀ ਪਤਾ ਲੱਗਾ ਵੀ ਇਹ ਤਾਂ ਡਾਇਮੰਡ ਆ।
ਹਾਂ। ਅੱਛਾ ਜੀ।
ਇਹ ਚੀਜ਼ ਜਿਹੜੀ ਆ, ਹੁਣ ਇੱਕ ਆਦਮੀ ਆਇਆ, ਜਿੱਦਾਂ ਹੁਣ ਆਹ ਹੀ ਚੀਜ਼ ਆ, ਇਹਦੇ ਵਿੱਚ ਕਾਪਰ ਵੀ ਆ, ਐਲੂਮੀਨੀਅਮ ਵੀ ਆ ਅਤੇ steel ਵੀ ਆ।
ਹਾਂਜੀ।
ਉਹ ਅਸੀਂ ਤਾਂ steel ਦੇ ਭਾਅ ਦੇ ਗਿਆ ਸਾਨੂੰ।
ਹਾਂ
ਹੁਣ ਆਦਮੀਆਂ ਨੇ ਮੰਡੇ ਆਉਣਾ, ਉਹਨਾਂ ਨੇ ਵਿੱਚੋਂ ਕਾਪਰ ਅੱਡ ਕੱਢ ਦੇਣਾ, steel ਅੱਡ ਕੱਢ ਦੇਣੀ ਜੀ।
ਹਾਂ।
ਅਤੇ
ਜਦੋਂ ਕੱਢਣਾ ਫਿਰ ਉਹ ਫਿਰ ਤੁਹਾਡਾ ਉਹ ਤਾਂ ਫਿਰ ਮਾਰਜਨ ਵੱਧ ਜਾਣਾ।
ਹਾਂਜੀ, ਉਹ ਤਾਂ ਆਟੋਮੈਟਿਕ ਹੀ ਵੱਧ ਜਾਂਦਾ। ਦੂਸਰੀ ਇਹ ਆ ਵੀ ਇਹ ਲਾਰਜ ਕੁਆਂਟਿਟੀ ਦੇ ਵਿੱਚ ਸ਼ਿਪ ਹੁੰਦਾ ਇਹ ਆਪਣੇ ਇੰਡੀਆ ਦੀ ਜਿਹੜੀ ਆ ਇਕੋਨਮੀ ਡਿਵੈਲਪ ਹੋ ਰਹੀ ਆ, ਉਹਨਾਂ ਨੂੰ ਇਹਦੀ next 10 years every year demand double ਆ।
ਅੱਛਾ ਜੀ।
ਸਪਲਾਈ ਜਿਹੜੀ ਆ steel ਦੀ। ਤੇ
ਇਹ ਲਗਭਗ ਕਿੰਨੇ ਸਾਲ ਪੁਰਾਣਾ ਇੱਥੇ ਸਮਾਨ ਮਾਲ ਪਿਆ ਤੁਹਾਡੇ ਕੋਲ ਜੀ?
ਇਹ ਜਿਹੜਾ ਯਾਰਡ ਆ, ਇਹ ਤਾਂ ਭਾਜੀ 1964 ਦਾ ਸਟਾਰਟ ਆ।
ਅੱਛਾ, ਇਹ ਤੁਸੀਂ ਕਿਸੇ ਤੋਂ ਖਰੀਦਿਆ ਸੀ ਫਿਰ ਉਸੇ ਤਰ੍ਹਾਂ?
ਜੀ। ਹਾਂਜੀ, ਅਸੀਂ ਇਹ ਉਹ ਓਲਡ ਹੋ ਗਿਆ ਸੀ, ਉਹ 84 ਇਅਰਸ ਦਾ ਹੀ ਆਦਮੀ ਜਿਹੜਾ ਜਿਹਦੇ ਕੋਲ ਅਸੀਂ ਬਾਏ ਕੀਤਾ।
ਉਹ ਕਿਉਂ ਵੇਚ ਗਏ ਜੀ? ਅੱਛਾ।
ਜੀ, ਤੇ ਇਹ ਅਸੀਂ 1917 ਚ ਖਰੀਦਿਆ।
ਹੁਣ ਮੰਨ ਲਓ ਕੋਈ ਬੰਦਾ ਆ ਜਾਂਦਾ ਜੀ, ਕੋਈ ਚੀਜ਼ ਜਾਂ ਕੰਪਨੀ ਉਹ ਤੁਹਾਡੇ ਨਾਲ ਡੀਲ ਕਰ ਲੈਂਦੀ ਆ ਵੀ ਸਾਡੇ ਕੋਲ ਜੀ scrap ਪਈ ਆ ਭਾਈ 1 ਕਰੋੜ ਡਾਲਰ ਜਾਂ 10 ਮਿਲੀਅਨ ਜਾਂ 100 ਮਿਲੀਅਨ, ਮਤਲਬ ਕਿ ਤੁਹਾਡੀ ਕਪੈਸਿਟੀ ਕੀ ਕਹਿੰਦੀ ਆ ਵੀ ਤੁਹਾਡੇ ਹੱਥ ਕਦੋਂ ਖੜੇ ਹੋਣੇ ਆ ਜੀ?
ਜੀ। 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 ਉਹ ਇਦਾਂ ਜੀ, ਉਹ ਰੋਟੇਸ਼ਨ ਹੋਈ ਜਾਂਦੀ ਆ, ਉਹ ਹੱਥ ਖੜੇ ਆ, ਸਪਲਾਈ ਡਿਮਾਂਡ ਸਪਲਾਈ ਨਾਲ ਉਹ ਚੱਲਦੀ ਰਹਿੰਦੀ ਆ ਉਹ।
ਜੇ ਕੋਈ ਇਕੱਠੇ ਹੋ ਕੇ ਫੈਕਟਰੀ ਕਹੇ ਵੀ 100 ਸਾਲ ਪੁਰਾਣੀ ਫੈਕਟਰੀ ਦੀ scrap ਤੁਸੀਂ ਉਹ ਲੈਣੀ ਹੈ ਜੀ ਤੇ 100 ਕਰੋੜ ਜਾਂ ਹੈਗਾ ਜੀ ਇਹਦਾ ਡਾਲਰ ਦਾ, ਕਰ ਲਓਗੇ ਜੀ 10 ਮਿਲੀਅਨ?
ਜੀ। ਹਾਂ ਜੀ, ਲੈ ਲਾਂਗੇ ਜੀ, ਲੈ ਲਾਂਗੇ। ਉਹ ਇਦਾਂ ਵਾ ਵੀ ਨਾਲ ਨਾਲ ਹੀ ਜਿੱਦਾਂ ਜਿੱਦਾਂ ਚੱਕੀ ਜਾਣੇ ਆ, ਉਹ ਪੈਸੇ ਦੇਈ ਜਾਣੇ ਆ, ਉਹ ਰੋਟੇਸ਼ਨ ਹੋਈ ਜਾਣੀ ਆ, ਤਾਂ ਕਰਕੇ ਇਹ ਆ ਵੀ ਸਾਰੀ ਸਪਲਾਈ।
ਹਾਂ, ਤੁਸੀਂ ਉੱਥੋਂ ਚੱਕੀ ਜਾਣੇ, ਪੈਸੇ ਲਈ ਜਾਣੇ ਤੇ ਤੁਸੀਂ ਵੀ ਨਾਲ ਦੀ ਨਾਲ ਵੇਚੀ ਜਾਣਾ, ਤੁਹਾਨੂੰ ਆਈ ਜਾਣੇ।
ਹਾਂਜੀ, ਨਾਲ ਦੀ ਨਾਲ ਹੀ ਸਮਝ ਲਓ ਪੈਸੇ ਆਈ ਜਾਣੇ ਇਹਦੇ। ਹਾਂ, ਇਹ ਇੱਕ ਤਰ੍ਹਾਂ ਕੈਸ਼ ਮਨੀ ਆ ਇਹ, ਤੇ ਇਹ ਨਹੀਂ ਗਾ ਵੀ 60 ਡੇ 30 ਡੇਜ਼ ਉਸ ਮਤਲਬ ਵੀ ਡਾਇਰੈਕਟਲੀ ਤੁਹਾਡੇ ਕੋਲ ਪੈਸਾ ਆਈ ਜਾਂਦਾ।
ਹਾਂ, ਹੁਣ ਘਰ ਬਣਾਉਂਦੇ ਆ ਜੀ ਲੋਕ, ਉਹਦੇ ਤੇ ਤਾਂ ਚਲੋ ਲੋਨ ਕਰਵਾ ਲੈਂਦੇ ਆ ਜੀ, ਤੇ ਤੁਹਾਨੂੰ scrap ਇਕੱਠੀ ਖਰੀਦਣ ਲਈ ਤੁਸੀਂ ਵੀ ਫਿਰ ਲੋਨ ਕਰਵਾ ਸਕਦੇ ਇਹਦੇ ਤੇ ਜੀ, ਹੋ ਜਾਂਦਾ ਜੀ
ਜੀ। ਨਹੀਂ, ਇਹਨੂੰ ਬਾਏ ਕਰਨ ਨੂੰ ਤੁਸੀਂ ਲੋਨ ਨਹੀਂ ਤੁਹਾਨੂੰ ਮਿਲਣਾ, ਕਿਉਂਕਿ ਇਹ scrap ਮੈਟਲ ਆ।
ਫਾਈਨਾਂਸ?
ਪਰ ਜਿਹੜਾ ਉੱਦਾਂ ਲੋਨ ਐਜ਼ ਏ ਬਿਜ਼ਨਸ ਜੀ, ਉਹ ਮਿਲੀਅਨਸ ਦੇ ਵਿੱਚ ਤੁਸੀਂ ਲੈ ਸਕਦੇ ਆ, ਕਿੰਨੀ ਸੇਲ ਆ ਉਹਦੇ ਮੈਨੀਪੂਲੇਸ਼ਨ ਨਾਲ ਜੀ।
ਹੂੰ ਹੂੰ ਤਾਂ ਬਿਲਕੁਲ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਭਾਜੀ ਤੁਹਾਡੇ ਫਿਰ?
ਪਰਿਵਾਰ ਦੇ ਵਿੱਚ ਅਸੀਂ ਦੋਨੋਂ ਬਾਈ ਹਾਂ ਜੀ ਤੇ ਫਾਦਰ ਮਦਰ ਆ, ਅਸੀਂ ਜੁਆਇੰਟ ਫੈਮਿਲੀ 'ਚ ਹੀ ਰਹਿੰਦੇ ਆ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਮੇਰੇ ਤਿੰਨ ਬੱਚੇ ਆ, ਬ੍ਰਦਰ ਦੇ ਤਿੰਨ ਬੱਚੇ ਆ।
ਹੂੰ।
ਹਾਂਜੀ, ਤੇ ਬੇਟੀਆਂ ਮੇਰੀਆਂ ਦੋਨੋਂ ਡਾਕਟਰੀ ਕਰ ਰਹੀਆਂ ਜੀ, ਤੇ ਵਾਈਫ ਮੇਰੀ PhD ਆ, ਮੈਂ ਆਪ ਇੰਜੀਨੀਅਰਿੰਗ ਕੀਤੀ ਇੰਡੀਆ ਤੋਂ ਜੀ।
ਅੱਛਾ ਜੀ। ਉਹ ਵੈਰੀ ਗੁੱਡ ਜੀ। ਅੱਛਾ ਜੀ।
ਤੇ ਬ੍ਰਦਰ ਦਾ ਬੇਟਾ ਵੈਟਰਨਰੀ ਡਾਕਟਰੀ 'ਚ ਜਾ ਰਿਹਾ ਤੇ ਬੇਟੀ ਨੇ ਫਾਰਮਾਕੋਲੋਜੀ ਕੀਤੀ ਆ, ਤੇ ਉਹ ਉਹਨਾਂ ਦੀ ਮਿਸਿਸ ਰਜਿਸਟਰਡ ਨਰਸ।
ਹੂੰ। ਜੀ ਜੀ ਜੀ। ਵੈਸੇ ਜਿਹੜੇ ਆਪਣੇ ਪੰਜਾਬੀ ਆ ਜੀ, ਜ਼ਿਆਦਾਤਰ ਕਬਾੜੀਆਂ ਨੂੰ ਲੈ ਕੇ ਜਾਂ ਕੋਈ ਹੋਰ ਇੱਥੇ ਵਧੀਆ ਪੈਸੇ ਬਣਦੇ ਹੋਣ, ਉਹ ਕਈ ਨਾ ਲੁਕਾਉਂਦੇ ਆ ਜੀ ਜਾ ਕੇ ਵੀ ਭਾਈ ਆ। ਤੁਹਾਨੂੰ ਵੀ ਇਸ ਤਰ੍ਹਾਂ ਹੁੰਦਾ ਵੀ ਯਾਰ ਲੋਕ ਕਹਿੰਦੇ ਵੀ ਕਬਾੜੀਏ ਜੀ ਇਹ ਤਾਂ ਫਲਾਣਾ?
ਨਹੀਂ ਜੀ, ਇਹ ਤੇ ਸ਼ਰਮ ਕਾਹਦੀ ਕੰਮ ਹੈ ਜੀ, ਜਿੱਦਾਂ ਦਾ ਵੀ।
ਹਾਂਜੀ, ਹਾਲਾਂਕਿ ਸਾਰਾ ਹੀ ਪਰਿਵਾਰ ਤੁਹਾਡਾ ਕੋਈ PhD ਜੀ, ਤੁਸੀਂ ਇੰਜੀਨੀਅਰ ਹੋ, ਤੁਹਾਡੇ ਬੱਚੇ ਡਾਕਟਰੀ, ਉਹਨਾਂ ਨੇ ਕਦੇ ਕਿਹਾ ਵੀ ਆ ਤੁਸੀਂ ਕੀ ਕਰਨ?
ਹਾਂਜੀ, ਉਹ 'ਚ ਸ਼ਰਮ। ਹਾਂਜੀ, ਨਹੀਂ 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 ਜੀ, ਉਹ ਹਾਂਜੀ, ਇਹ ਤਾਂ ਤੁਹਾਡੀ ਮਿਹਨਤ ਆ, ਤੁਸੀਂ ਜਿੰਨੀ ਇਹਨੂੰ ਵਧਾਈ ਜਾਂਦੇ।
ਇਹ ਤਾਂ ਮਾਣ ਆ ਜੀ ਆਪਣੇ ਕੰਮ ਕਿਰਤ ਤੇ ਤਾਂ ਮਾਣ ਆ।
ਇਹ ਹੁਣ ਜਦੋਂ ਅਸੀਂ ਖਰੀਦਿਆ ਸੀ, ਸਾਡੇ ਕੋਲ ਮਸ਼ੀਨਰੀ ਹੈ ਨਹੀਂ ਸੀ। ਹੁਣ ਆਹ ਤੁਸੀਂ ਦੇਖਣ ਡਏ ਆ ਕਿੰਨੀਆਂ ਐਕਸਕਾਵੇਟਰਸ, ਲੋਡਰਸ, ਇਹ ਸਾਰੇ ਇੱਥੋਂ ਹੀ
ਹਾਂਜੀ।
ਜੀ।
ਮੈਨੂਪੂਲੇਸ਼ਨ ਹੋਈ ਆ।
ਸੋ ਬਿਲਕੁਲ ਸਾਫ਼ ਤੌਰ ਤੇ ਬਾਈ ਜੀ, ਜਿੰਨੇ ਵੀ ਇਹ ਮਸ਼ੀਨਾਂ ਖੜੀਆਂ, ਇਹ ਨਾ ਜਾਣਿਓ ਵੀ ਇਹ ਕਬਾੜ ਹੈ, ਪਰ ਇਹ ਬਾਈ ਜੀ ਰਨਿੰਗ ਦੇ ਵਿੱਚ ਹੈ। ਕੋਈ ਲੋਹਾ ਵੱਡਾ ਆ ਗਿਆ, ਉਹਨੂੰ ਇੱਧਰ ਉੱਧਰ ਕਰਨਾ, ਕਿਸੇ ਨੂੰ ਪ੍ਰੈਸ ਕਰਨਾ।
ਜੀ
ਕਟਿੰਗ ਦੇ ਲਈ ਕੈਂਚੀ ਕਿਹੜੀ ਹੈ ਬਾਈ?
ਹਾਂਜੀ, ਉਹ ਜਿਹੜੀ ਆ 1 ਇੰਚ, ਉਹ ਤਿੰਨ ਆ ਸਾਡੇ ਕੋਲ। ਹਾਂਜੀ, ਆ ਇਹਨੂੰ ਦੇਖੋ ਤੁਹਾਨੂੰ, ਆ ਜਿਹੜੀ ਹੁਣ ਵੱਡੀ ਪਲੇਟ ਆ, ਉਹ ਏਡੇ ਏਡੇ ਪੀਸ 'ਚ ਕੱਟਿਆ, ਇਹ 1 ਮਿੰਟ 'ਚ ਕੱਟ ਦਿੰਦੀ ਆ।
ਅੱਛਾ ਜੀ, ਹਾਂਜੀ, ਅੱਛਾ ਜੀ।
ਹਾਂਜੀ, ਇਹ ਕੈਂਚੀ ਆ।
ਆਹ ਕੈਂਚੀ ਹੈ ਜੀ? ਹਾਂਜੀ,
ਹਾਂਜੀ, ਤੇ ਆਹ ਪਲੇਟ ਆ।
ਉਹ ਠੀਕ ਆ। ਇਹ ਜਿੰਨਾ ਮਰਜ਼ੀ ਲੋਹਾ ਵੱਡਾ ਮੋਟਾ ਹੋਵੇ। ਹਾਂਜੀ
ਹਾਂਜੀ, ਆਹ ਦੇਖੋ ਕਿੱਦਾਂ ਇਹਨੇ ਕੱਟਿਆ। ਆਹ ਦੇਖੋ, ਆਹ ਸਾਰੇ ਪੀਸ, ਇਹ ਵੱਡਾ ਪੀਸ ਸੀ ਇਹ 'ਚ, ਨਾ ਨਾ, ਇਹ 3 ਟਨ ਦੀ ਆ ਜੀ।
ਭਾਜੀ, ਬੱਲੇ ਬੱਲੇ ਬੱਲੇ।
ਹਾਂਜੀ, ਆਹ ਏਡੇ ਏਡੇ ਪੀਸ। ਐਕਚੁਅਲੀ ਕੀ ਹੈ, ਜਿਹੜੀ ਸਾਡੀ ਸ਼ਿਪਿੰਗ ਹੁੰਦੀ ਆ, ਇਹ ਇੰਡੀਆ ਨੂੰ ਜਦੋਂ ਭੇਜਣਾ, ਇਹ 5 ਫੁੱਟ ਤੋਂ ਘੱਟ ਦੇ ਵਿੱਚ 1.5% ਟੈਕਸ ਦੇਣਾ, ਤੇ ਜੇਕਰ ਜ਼ਿਆਦਾ ਵਾ ਉਹ ਫਿਰ 9% ਟੈਕਸ।
ਹਾਂਜੀ, ਅੱਛਾ ਜੀ।
ਤਾਂ ਕਰਕੇ ਇਹਦੀ ਸਾਨੂੰ
ਅੱਛਾ, ਜੇ 5 ਫੁੱਟ ਤੇ ਛੋਟਾ ਤਾਂ ਫਿਰ ਘੱਟ ਟੈਕਸ ਆ।
ਫਿਰ 1.5% ਆ, ਉਹ ਮਿੱਤਲ ਦੀ ਵੱਲੋਂ ਡਿਮਾਂਡ ਆ ਵੀ ਇੰਨਾ, ਤੇ ਜੇ ਤੋਂ ਵੱਡਾ ਪੀਸ ਆ ਉਹਨੂੰ ਫਿਰ 8% ਟੈਕਸ ਦੇਣਾ ਪੈਣਾ।
ਫਿਰ
ਹਾਂਜੀ,
ਉਹ ਇਹਨੂੰ ਸਰੀਏ ਜਾਂ ਫਿਰ steel ਦੇ ਵਿੱਚ ਅੱਗੇ ਬਣਾ
ਇਹਦਾ ਹਾਂਜੀ, ਇਹ ਜਿਹੜੀ ਆ ਇਹਨੂੰ ਅਸੀਂ PS ਕਹਿੰਦੇ ਆ। ਤਿੰਨ ਤਰ੍ਹਾਂ ਦੇ ਆ, HMS 1, HMS 2 ਤੇ PS। ਜਿਹੜਾ PS ਆ ਇਹ ਰੋਲਿੰਗ ਮਿਲ 'ਚ ਜਾਂਦਾ। ਇਹਨੂੰ ਇਦਾਂ ਹੀ ਮੈਲਟ ਕਰਕੇ, ਇਹਨੂੰ ਜਦੋਂ ਤੁਸੀਂ ਮੈਲਟ ਕਰ ਲਿਆ, ਉਹਦੇ ਵਿੱਚ ਤੁਸੀਂ ਚੈੱਕ ਕਰ ਲੈਣਾ। ਅਸੀਂ ਉਹਨੂੰ ਦੇ ਦੇ ਕੈਮੀਕਲ ਐਨਾਲਿਸਿਸ ਰਿਪੋਰਟ ਵੀ ਦੇਈਦੀ ਆ, ਉਹਦੇ 'ਚ ਲਿਖਿਆ ਹੁੰਦਾ ਵੀ ਲੋਹਾ ਕਿੰਨਾ, ਫਾਇਰਸ ਕਿੰਨਾ, ਐਵਰੀਥਿੰਗ।
ਜੀ।
ਉਹ ਮੀਨਸ ਰੀ ਰੋਲਿੰਗ ਹੋ ਜਾਂਦਾ। ਰੋਲਿੰਗ ਮਿਲ ਦਾ ਮਤਲਬ ਵੀ ਮੈਲਟ ਕਰਕੇ ਉਹਨੂੰ ਰੀਸ਼ੇਪ ਦੇ ਦੇਣੀ।
ਜਦੋਂ ਆਪਾਂ ਆਫ ਰਿਕਾਰਡ ਗੱਲ ਕਰਦੇ ਸੀ, ਉਹ ਟਰੱਕ ਬਾਰੇ ਤੁਸੀਂ ਇੱਕ ਗੱਲ ਦੱਸੀ ਸੀ ਜੀ ਵੀ ਪੁਰਾਣਾ ਟਰੱਕ ਕੁਛ ਇਸ ਤਰ੍ਹਾਂ ਜੀ, ਕੀ ਇਹ?
ਹਾਂਜੀ, ਉਹ ਟਰੱਕ ਹੈ ਜੀ, ਉਹ W900 truck ਆ। ਉਹ ਲਾਸਟ ਵੀਕ ਹੀ ਆ ਫਰਾਈਡੇ ਖਰੀਦਿਆ ਤੇ ਉਹ 10-11 ਹਜ਼ਾਰ 'ਚ ਉਹ ਸਾਨੂੰ ਦੇ ਗਿਆ। ਉਹ ਸਾਨੂੰ ਪਤਾ ਵੀ ਉਹਨੂੰ ਅਸੀਂ ਥੋੜ੍ਹਾ ਜਿਹਾ ਸਹੀ ਕਰਕੇ ਵੇਚਿਆ ਤੇ ਉਹ ਆਲਮੋਸਟ 4-5 ਟਾਈਮਸ ਮਨੀ ਹੋ ਜਾਣੀ ਆ, ਮਤਲਬ 40-45 ਹਜ਼ਾਰ ਦਾ ਬਣਾ ਕੇ ਅਸੀਂ ਵੇਚ ਸਕਦੇ ਹਾਂ।
ਅੱਛਾ ਜੀ।
ਹੁਣ ਕੋਈ ਆਦਮੀ ਬਿਰਧ ਹੋ ਗਿਆ, ਉਹ ਕੰਮ ਨਹੀਂ ਕਰਦਾ, ਜਾਂ ਕੰਪਨੀ ਹੋ ਗਈ ਬੰਦ, ਜਾਂ ਬੈਂਕਰਪਸ ਹੋ ਗਈ, ਉਹਨਾਂ ਨੇ ਫਿਰ ਉਹ ਸਾਰਾ ਕੁਝ scrap 'ਚ ਹੀ ਭੇਜਣਾ।
ਪਰਮਾਤਮਾ ਦੀ ਇੰਨੀ ਕਿਰਪਾ, ਕਹਿੰਦੇ ਜੀ ਲੱਖਣ ਕੇ ਪੱਡੇ ਵਾਲੇ ਬਿੰਦਰ ਬਾਈ ਹੋਰੀ ਜੇ ਲੋਹੇ ਤੇ ਵੀ ਹੱਥ ਰੱਖ ਤਾਂ ਸੋਨਾ ਹੀ ਬਣ ਜਾਂਦਾ।
ਨਹੀਂ, ਇਹ ਤਾਂ ਚਲੋ ਗੱਲ ਤੁਹਾਡੀ ਸਹੀ ਹੈ, ਪਰਮਾਤਮਾ ਦੀ ਬਖਸ਼ਿਸ਼ ਹੋਈ ਹੈ ਜੀ। ਇਹ ਤਾਂ ਮਿਹਨਤ ਆ ਤੁਹਾਡੀ ਜਿੰਨੀ ਕੁ ਤੁਸੀਂ ਕਰ ਲਓ। ਉਹ ਬ੍ਰਦਰ ਹੁਣਾਂ ਨੇ ਆਣ ਕੇ ਟਰੱਕਿੰਗ ਸ਼ੁਰੂ ਕੀਤੀ। ਟਰੱਕਿੰਗ ਤੋਂ ਬਾਅਦ 'ਚ ਅਸੀਂ 20 ਸਾਲ ਤੱਕ ਤਕਰੀਬਨ ਟਰਾਂਸਪੋਰਟ ਕਰਦੇ ਰਹੇ ਹਾਂ ਜੀ, ਪਹਿਲਾਂ US ਨੂੰ।
ਅੱਛਾ ਜੀ।
ਜੀ।
ਤੇ ਜਦੋਂ ਤੁਸੀਂ ਆਏ ਸੀ ਭਾਜੀ, ਇੱਦਾਂ ਹੈਗਾ ਸੀ ਇੰਨਾ ਵੀ ਅਸੀਂ ਅੱਜ ਪੈਰ ਧਰਿਆ ਜਦੋਂ ਤੁਸੀਂ ਕੈਨੇਡਾ ਦੀ ਧਰਤੀ ਤੇ, ਵੀ ਕਦੇ ਆ ਵੀ ਦਿਨ ਆਪਾਂ?
ਜਿੱਦਣ ਜੀ ਪਹਿਲੇ ਦਿਨ ਮੈਂ ਉਤਰਿਆ, ਮੈਨੂੰ ਬ੍ਰਦਰ ਕਹਿੰਦਾ, ਬਾਹਰ ਚਲਿਆ ਗਿਆ, ਮੈਨੂੰ ਕਹਿੰਦਾ ਵੀ ਆਹ $500 ਹੀ ਆ ਕਿਰਾਇਆ ਆਹ ਮਹੀਨੇ ਦਾ, ਉਹ ਤੋਂ ਬਾਅਦ 'ਚ ਵੀ ਕੰਮ ਕਰਨਾ ਪੈਣਾ। ਮੈਂ ਕਿਹਾ ਕਰਾਂਗੇ। ਉਹ ਫਿਰ ਕੰਮ ਸ਼ੁਰੂ ਕਰਤਾ ਜੀ, ਹੌਲੀ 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 ਉਹ ਬਖਸ਼ਿਸ਼, ਫੈਮਿਲੀ, ਵਿਆਹ ਹੋ ਗਿਆ, ਬੱਚੇ, ਫਿਰ ਪਰਿਵਾਰ, ਫਿਰ ਟਰੱਕ 1 2 4, ਫਿਰ ਚਲੋ ਬਖਸ਼ਿਸ਼ ਤੁਸੀਂ ਦੇਖਦੇ ਸਾਰਾ ਕੁਛ ਜੀ।
ਪਿੰਡ ਕਿਹੜਾ ਜੀ ਪੰਜਾਬ 'ਚ?
ਸਾਡਾ ਪਿੰਡ ਲਖਣ ਕੇ ਪੱਡੇ ਜੀ, ਕਪੂਰਥਲਾ ਡਿਸਟ੍ਰਿਕਟ ਪੈ ਜਾਂਦਾ ਜੀ।
ਅੱਛਾ ਜੀ।
ਜੀ ਜੀ।
ਸੋ ਲਖਣ ਕੇ ਪੱਡੇ ਵਾਲੇ ਭਰਾਵਾਂ ਨੇ ਪੰਜਾਬੀਆਂ ਦਾ ਇੱਥੇ ਵਧੀਆ ਕਿਰਤ ਕਰ ਰਹੇ ਆ। ਇੱਕ ਆਪਾਂ ਕਹਿ ਸਕਦੇ ਸਾਡੇ ਪੰਜਾਬੀਆਂ ਦੇ ਲਈ ਮਾਣ ਦੀ ਗੱਲ ਹੈ ਜਦੋਂ ਸਾਡਾ ਕੋਈ ਪੰਜਾਬੀ ਭਰਾ ਤਰੱਕੀਆਂ ਕਰਦਾ ਹੈ ਵਿਦੇਸ਼ 'ਚ ਜਾ ਕੇ। ਹਾਲਾਂਕਿ ਦਿਲ ਤਾਂ ਕਿਸੇ ਦਾ ਨਹੀਂ ਕਰਦਾ ਹੁੰਦਾ ਧਰਤੀ ਛੱਡਣ ਨੂੰ ਜੀ।
ਹਾਂ ਨਹੀਂ, ਉਹ ਤਾਂ ਹਜੇ ਤੱਕ ਵੀ ਪਿਆਰ ਉੱਧਰਲਾ ਹੀ ਆ ਜੀ, ਉਹ ਸੁਪਨੇ ਇੰਡੀਆ ਦੇ ਆਉਂਦੇ ਆ ਜੀ।
ਹਾਂ, ਇਹ ਸੁਪਨੇ ਆਉਂਦੇ ਰਹਿਣੇ ਚਾਹੀਦੇ ਆ ਜੀ। ਅਸੀਂ ਤਾਂ ਹੀ ਆਪਣੀ ਧਰਤੀ ਨਾਲ ਜੁੜ ਸਕਦੇ ਆ।
ਹਾਂਜੀ, ਸਹੀ ਗੱਲ ਹੈ ਜੀ।
ਅਸੀਂ ਆਪਣੇ ਬੱਚਿਆਂ ਨੂੰ, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜੀ, ਉਹਨਾਂ ਨੂੰ ਵੀ ਆਪਣੇ ਇਤਿਹਾਸ ਬਾਰੇ ਪਤਾ। ਆਪਣੇ ਬੱਚੇ ਪੰਜਾਬੀ ਬੋਲਦੇ ਜੀ?
ਹਾਂ, ਪੰਜਾਬੀ ਕੇਸ ਰੱਖੇ ਆ, ਦਸਤਾਰਧਾਰੀ ਆ ਜੀ ਸਾਰੇ ਆ ਜੀ।
ਵੈਰੀ ਗੁੱਡ ਜੀ, ਸ਼ਾਬਾਸ਼।
ਉਹ ਤਾਂ ਇਹ ਆ ਵੀ ਪਿਓਰ ਪੰਜਾਬੀ, ਪੰਜਾਬੀ ਕੀ ਪੇਂਡੂ ਮਾਹੌਲ ਸਮਝ ਲਓ ਘਰ ਦਾ। ਅਸੀਂ ਜੁਆਇੰਟ ਫੈਮਿਲੀ 'ਚ ਹੀ ਰਹਿੰਦੇ ਆ, ਦੋਨੋਂ ਭਰਾ, ਫਾਦਰ ਮਦਰ ਸਾਰੇ। ਹਾਂਜੀ।
ਤੇ ਇਹਨਾਂ ਦੇ ਇੱਕ ਦਾਦਾ ਜੀ ਦੀ ਖਾਸ ਗੱਲ, ਅਸੀਂ ਇੱਕ ਅਗਲੀ interview ਕਰਨੀ ਆ ਤੇ ਜੇ ਉਹ ਹੁੰਦੀ ਹੈ ਤਾਂ ਭਾਜੀ ਹੋਰਾਂ ਦੇ ਪਰਿਵਾਰ ਦੇ ਵਿੱਚੋਂ ਹੀ ਕਹਿੰਦੇ 100 ਤੋਂ ਵੱਧ ਬੰਦਾ ਜਿਹੜਾ ਹੈ ਉਹ canada ਦੀ ਧਰਤੀ ਤੇ ਇਕੱਠੇ ਰਹਿੰਦੇ ਨੇ। ਹੈਂ ਜੀ,
ਹਾਂਜੀ ਹਾਂਜੀ, ਉਹ ਇਹ ਆ ਵੀ ਸਾਰੇ ਮਿਲ ਜੁਲ ਕੇ ਰਹਿੰਦੇ ਆ। ਡੈਡੀ ਹੁਣੀ 8 ਬ੍ਰਦਰ ਆ, ਨਾਨਕਿਆਂ ਵੱਲੋਂ ਵੀ ਉਹ ਸਾਰਾ ਪਰਿਵਾਰ ਤਕਰੀਬਨ ਬਾਹਰ ਹੀ ਆ। ਕੁਛ 100 ਦਾਦਕਿਆਂ ਨਾਨਕਿਆਂ ਦਾ ਪਾ ਕੇ ਇੰਨਾ ਕੁ ਆਲਮੋਸਟ ਹੈਗਾ ਜੀ।
canada 'ਚ
ਮੌਂਟਰੀਅਲ 'ਚ ਹੀ 70 ਕੁ ਬੰਦੇ ਤਾਂ ਮੌਂਟਰੀਅਲ 'ਚ ਹੀ ਆ ਫੈਮਲੀਆਂ ਸਨੇ।
ਮਿਲਦੇ ਆ ਜੀ ਆਪਸ 'ਚ?
ਸਾਰੇ ਇੱਕ ਦੂਜੇ ਨਾਲ ਪਿਆਰ ਸਤਿਕਾਰ ਆ ਇੱਕ ਦੂਜੇ ਨਾਲ। ਹਾਂਜੀ
ਉਹਨਾਂ 'ਚੋਂ ਸਭ ਤੋਂ ਵੱਡੇ ਕਹਿੰਦੇ ਤੁਸੀਂ ਆ ਜੀ ਮੁਖੀ।
ਹਾਂਜੀ, ਮੈਂ ਵੱਡਾ ਇਹ 'ਚ ਇਹ ਆ ਵੀ ਚਲੋ ਪੜ੍ਹਾਈ ਦਾ ਕਰਕੇ ਨਾਲ ਨਾਲ ਬੱਚਿਆਂ ਨੂੰ ਥੋੜ੍ਹੀ ਸਿੱਖਿਆ ਜ਼ਰੂਰ ਦੇ ਦਿੱਤੀ ਆ, ਉਹ ਵੱਡੇ ਹੋਣ ਦਾ ਫਰਜ਼ ਅਦਾ ਕਰ ਦਈਦਾ ਜੀ।
ਹਾਂਜੀ।
ਹਾਂਜੀ।
ਸੋ ਬਿਲਕੁਲ ਜੀ, ਤਾਂ ਬਾਈ ਸੁਖਵਿੰਦਰ ਜੀ ਲਖਣ ਕੇ ਪੱਡਿਆਂ ਦੇ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਆਪਣਾ ਇਹ ਇੱਥੇ ਵਪਾਰ ਕਰ ਰਹੇ ਨੇ। ਤਾਂ ਕੰਮ ਕੋਈ ਵੀ ਬਾਈ ਜੀ ਛੋਟਾ ਵੱਡਾ ਨਹੀਂ ਹੁੰਦਾ। ਦੇਖੋ ਅੱਜ ਬਾਈ ਜੀ ਹੋਰਾਂ ਨੇ ਜਿਵੇਂ ਦੱਸਿਆ ਵੀ ਅਸੀਂ ਭਾਈ ਕੋਈ ਲਕੋਬ ਨਹੀਂ ਰੱਖਿਆ, ਨਹੀਂ ਤਾਂ ਬਹੁਤ ਸਾਰੇ ਕਹਿੰਦੇ ਬਈ ਚੱਲੀ ਜਾਂਦਾ ਜੀ ਰੋਟੀ ਪਾਣੀ, ਪਰ ਬਾਈ ਜੀ ਹੋਰਾਂ ਨੇ ਦੱਸਿਆ ਵੀ ਇਹ ਮਿਹਨਤ ਹੈ। ਕਿਸੇ ਵੀ ਛੋਟੇ ਕੰਮ ਨੂੰ ਵੀ ਇਹ ਨਾ ਸਮਝੋ ਵੀ ਆਹ ਕੰਮ ਛੋਟਾ, ਲੋਕਾਂ ਦੀਆਂ ਕਿਸੇ ਦੀਆਂ ਨਜ਼ਰਾਂ 'ਚ ਹੋਊਗਾ, ਪਰ ਕਿਰਤ ਕਿਰਤ ਹੁੰਦੀ ਹੈ। ਅੱਜ ਬਾਈ ਜੀ ਹੋਰੀਂ scrap ਦਾ ਕੰਮ ਕਰਕੇ ਆਪਣੇ ਆਪ ਦੇ ਵਿੱਚ ਰਾਜਿਆਂ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਵੱਡੀ ਗੱਲ ਹੈ ਵੀ ਉਸ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਤ ਕਮਾਈਆਂ ਕਰ ਰਹੇ ਨੇ। ਤੇ ਫਿਰ ਇਹ ਆਪਸ ਦੇ ਵਿੱਚ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਵੀ ਅਸੀਂ ਵਿਚਰੇ ਹਾਂ, ਜਿਹੜੇ ਇਹਨਾਂ ਦੇ ਬੱਚੇ ਹੈ ਪੂਰੀ ਪਿਓਰ ਪੰਜਾਬੀ ਠੇਠ ਦੇ ਵਿੱਚ ਗੱਲ ਕਰਦੇ ਆ। ਇਹ ਪੈਸਾ ਤਾਂ ਚਲੋ ਠੀਕ ਹੈ, ਪਰ ਮੈਂ ਕਹਿੰਦਾ ਵੀ ਆਪਾਂ ਆਪਣੇ ਪੰਜਾਬ ਦੇ ਨਾਲ, ਆਪਣੀ ਸੱਭਿਅਤਾ ਦੇ ਨਾਲ ਜੁੜੇ ਰਹੀਏ, ਉਸ ਤੋਂ ਵੱਡੀ ਅਮੀਰੀ ਨਹੀਂ। ਜੇ ਅਸੀਂ ਪੰਜਾਬੀ ਹੋ ਕੇ ਇੱਥੇ ਆ ਕੇ ਸਿਰਫ ਪੈਸੇ ਦੇ ਨਾਲ ਜੁੜ ਗਏ ਤੇ ਆਪਾਂ ਆਪਣਾ ਵਿਰਸਾ, ਵਿਰਾਸਤ, ਸੱਭਿਆਚਾਰ ਸਭ ਕੁਝ ਗਵਾ ਲਿਆ, ਮੈਂ ਕਹਿੰਦਾ ਫਿਰ ਅਸੀਂ ਸਭ ਤੋਂ ਜ਼ਿਆਦਾ ਗਰੀਬੀ ਦੇ ਵਿੱਚ ਜਿਵਾਂਗੇ। ਪਰ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ, ਆਪਣੇ ਵਿਰਸੇ ਦੇ ਨਾਲ ਜ਼ਰੂਰ ਜੋੜੀਏ। ਧੰਨਵਾਦ ਜੀ।